ਬ੍ਰਦਰ, ਉਹ ਨਸ਼ੇ ਕਰਕੇ ਨਹੀਂ ਕਹਿ ਰਹੇ, ਉਹਨਾਂ ਦੀ ਗੱਲ ਸੁਣ ਲਓ।
ਹੋਰ ਕਾਹਦੇ ਖਾਤਰ?
ਉਹਨਾਂ ਨੇ ਕਿਹਾ ਕਿ ਗੈਰ ਕਾਨੂੰਨੀ ਸੀ, ਉਹਨਾਂ ਨੇ ਕਿਹਾ ਰਜਿਸਟਰੀ ਹੈ ਨਹੀਂ।
ਜਾਂ ਕਹਿਣ ਵੀ ਇਹ ਗੈਰ ਕਾਨੂੰਨੀ ਹੈ। ਹਾਂ, ਐ ਕਹਿਣ ਵੀ ਗੈਰ ਕਾਨੂੰਨੀ ਹੈ ਤੇ ਗੈਰ ਕਾਨੂੰਨੀ ਤੇ ਸਾਰਾ ਮਹੱਲਾ ਹੀ ਹੈ, ਗੈਰ ਕਾਨੂੰਨੀ ਤੇ ਸਾਰੇ ਹੀ ਹੈ।
ਬਾਈਕ ਸਾਹਿਬ, ਹਾਂ, ਉਹ ਸਾਡਾ ਨਹੀਂ ਕੰਮ ਜੋ ਉਹਨਾਂ ਨੇ ਕਿਹਾ,
ਗੈਰ ਕਾਨੂੰਨੀ ਇਹ ਗੈਰ ਕਾਨੂੰਨੀ ਹੈ, ਤਾਂ ਕਰਕੇ ਢਾਹ ਰਹੇ ਆ ਕਹਿੰਦੇ।
ਉਹਨਾਂ ਨੇ ਇਹੀ ਕਿਹਾ।
ਤੇ ਨਸ਼ੇ ਦਾ ਡੋਪ ਟੈਸਟ ਕਿੱਧਰ ਆ ਗਿਆ ਵਿੱਚ? ਐਸਪੀ ਸਾਹਿਬ ਦੀ ਸੁਣੀ ਨਹੀਂ ਗੱਲ? ਐਸਪੀ ਸਾਹਿਬ ਦੀ ਗੱਲ ਸੁਣੀ ਸੀ ਨਾ, ਕਹਿੰਦੇ ਇਹਦਾ ਨਸ਼ੇ ਦਾ ਡੋਪ ਟੈਸਟ ਕਰਾ ਲਓ। ਹੈ ਨਸ਼ੇ ਵਾਲੀ ਗੱਲ ਕਿੱਧਰ ਆ ਗਈ? ਜਿਆਦਾ ਇੱਕ ਪਾਸਾ ਲੈਣ ਨਾ, ਜਿਆਦਾ ਕਹਿਣੇ ਗੈਰ ਕਾਨੂੰਨੀ ਪਾਸਾ ਲੈਣ।
ਤੁਹਾਨੂੰ ਕੀ ਲੱਗਦਾ ਕੀ ਹੈ ਇੱਥੇ ਕੀ ਕੀ ਹੋ ਗਿਆ?
ਇਹ ਗੈਰ ਕਾਨੂੰਨੀ ਕਰਕੇ ਢਾਈ ਜਾਂਦੇ ਆ, ਨਸ਼ੇ ਦਾ ਤਾਂ ਬਹਾਨਾ ਹੈ ਇੱਕ। ਇਹ ਗੱਲ ਕਰੀ ਪੂਰੀ ਇੱਕ ਪਾਸਾ ਲੈਣ ਨਾ। ਤੁਸੀਂ ਪੁੱਛੋ, ਤੁਸੀਂ ਕਹਿ ਸਕਦੇ ਹੋ, ਤੁਸੀਂ ਆਜ਼ਾਦ ਹੋ, ਨਿਰਪੱਖ ਹੋ ਤੁਸੀਂ, ਤੁਸੀਂ ਕਹਿ ਸਕਦੇ ਹੋ ਜੀ ਇੱਕ ਪਾਸਾ ਲਓ, ਜਿਹੜਾ ਮਰਜ਼ੀ ਲਓ। ਜੇ ਤਾਂ ਨਸ਼ੇ ਕਰ
ਤੁਹਾਡਾ ਕੀ ਕਹਿਣਾ ਲੱਗਦਾ, ਤੁਹਾਡਾ ਕੀ ਤੁਹਾਡਾ ਕੀ ਲੱਗਦਾ ਕੀ ਹੈ ਤੁਹਾਨੂੰ?
ਮੇ ਕੀ ਕੀ ਲੱਗਦਾ ਕੀ ਮਤਲਬ ਹੈ? ਰਜਿਸਟਰੀ ਵਾਲੇ ਢਾਉਂਦੇ, ਇਹ ਇਹ ਢਾਉਂਦੇ ਆ, ਜਿਹੜਾ ਗੈਰ ਕਾਨੂੰਨੀ ਹੋਵੇ ਉਹ ਢਾਉਂਦੇ ਆ, ਸਿਰਫ ਨਸ਼ੇ ਦੀ ਆੜ ਦੇ ਵਿੱਚ ਵੀ ਇਹ ਜੀ ਨਸ਼ੇ ਦਾ ਵੇਚਦੇ ਆ, ਐਂ ਕਰਦੇ ਆ, ਐਂ ਕਰਦੇ ਆ, ਉਹਦੀ ਆੜ ਦੇ ਵਿੱਚ ਢਾਉਂਦੇ ਆ। ਕਹਿੰਦਾ ਰਜਿਸਟਰੀ ਵਾਲੇ ਢਾਹ ਕੇ ਦਿਖਾਉਣਗੇ ਇਹ।
ਅੱਛਾ, ਇਹਨਾਂ ਨੂੰ ਨੋਟਿਸ ਵੀ ਦਿੱਤਾ ਕੱਲ, ਪੜ੍ਹੇ?
ਕਿੱਥੇ ਦਿੱਤਾ? ਯਾਰ ਤੁਰਤ ਪੈਰ ਥੋੜੀ ਹੁੰਦਾ ਭਾਜੀ।
ਮੈਂ ਦੇਖੋ ਇੱਕ ਨਾ
ਤੁਸੀਂ ਮੇਰੀ ਗੱਲ ਸੁਣੋ, ਅੱਜ ਮੈਂ ਤੁਹਾਨੂੰ ਨੋਟਿਸ ਥਮਾ ਦਿੰਦਾ, ਤੁਸੀਂ ਇੱਕ ਦਿਨ ਵਿੱਚ ਕੁਝ ਕਰ ਲਓਗੇ?
ਛੇ ਮਹੀਨੇ ਬ੍ਰਦਰ, ਛੇ ਸੱਤ ਮਹੀਨੇ ਹੋ ਗਏ।
ਕਿੱਥੇ ਹੋ ਗਏ? ਨਹੀਂ ਭਾਈ ਸਾਹਿਬ, ਤੁਹਾਡੇ ਨਾਲ ਪਹਿਲਾਂ ਵੀ ਖਬਰਾਂ ਪੜੀਆਂ, ਤੁਸੀਂ ਤਾਂ ਪੁਲਿਸ ਦੀ ਹਵਾ 'ਚ, ਤੁਸੀਂ ਤਾਂ ਪੁਲਿਸ ਦੇ ਵਿੱਚ ਹੀ ਬੋਲਦੇ ਹੋ।
ਉਸ ਤੋਂ ਬਾਅਦ ਨਹੀਂ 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 ਇੱਕ ਮਿੰਟ,
ਮੈਂ ਪਹਿਲਾਂ ਹੀ ਪੜੀਆਂ, ਮੈਂ ਪਹਿਲਾਂ ਵੀ ਭਾਈ ਸਾਹਿਬ ਦੀਆਂ ਖਬਰਾਂ ਬਹੁਤ ਵੇਖੀਆਂ ਇਹਨਾਂ ਦੀਆਂ।
ਪੜੀਆਂ ਬਾਈ ਤੁਹਾਡੀਆਂ ਪੜੀਆਂ
ਇੱਕ ਮਿੰਟ, ਇੱਕ ਮਿੰਟ, ਹੁਣ ਇੱਕ ਮਿੰਟ ਬੋਲੋ ਨਾ ਕੋਈ, ਇੱਕ ਮਿੰਟ ਬੋਲੋ, ਇੱਕ ਮਿੰਟ ਛੋਟੇ ਵੀਰ, ਇੱਕ
ਇਹ ਜਦੋਂ ਬੋਲਦੇ ਆ ਪੁਲਿਸ ਦੇ ਵਿੱਚ ਹੀ ਬੋਲਦੇ ਆ ਇਹ।
ਤੁਹਾਡੀ ਤੁਹਾਡੀ ਪਹਿਲਾਂ ਵੀ ਸੁਣੀਆਂ ਸੀ ਖਬਰਾਂ।
ਮਿੰਟ, ਤੁਸੀਂ ਇੱਕ ਮਿੰਟ, ਇੱਕ ਛੋਟੇ ਵੀਰ, ਮੈਨੂੰ ਇੱਕ ਗੱਲ ਦੱਸ, ਹੁਣੇ ਕੀ ਕਿਹਾ ਸੀ? ਕਿੰਨੀ ਦੇਰ ਪਹਿਲਾਂ ਤੈਨੂੰ ਆਇਆ ਸੀ ਨੋਟਿਸ?
ਮੈਂ ਤੁਹਾਨੂੰ ਕਹਿਣਾ, ਪਰ ਉਹ ਚ ਉਹ ਚ
ਕਿੰਨੀ ਦੇਰ ਪਹਿਲਾਂ? ਮੈਨੂੰ ਇੱਕ ਦਾ ਜਵਾਬ ਦਿਓ।
ਇਹਨੇ ਤੁਹਾਡਾ ਚੈਨਲ ਕਿਹੜਾ, ਮੈਨੂੰ ਮਾੜਾ ਦੱਸੋ ਇੱਕ ਮਿੰਟ।
ਐ ਨਹੀਂ ਲਿਖਿਆ, ਉਹ ਚ ਐ ਨਹੀਂ ਲਿਖਿਆ ਸੀ।
ਤੁਸੀਂ ਦੇਖਿਆ ਨੀ, ਫਿਰ ਤੁਹਾਨੂੰ ਪਤਾ ਹੀ ਨਹੀਂ।
ਨਹੀਂ ਨਹੀਂ ਨਹੀਂ, ਮੈਂ ਮੈਂ ਮੇਰੇ ਮੇਰੇ ਧਿਆਨ 'ਚ ਨਹੀਂ ਹੈਗਾ, ਮੇਰੇ ਧਿਆਨ 'ਚ ਨਹੀਂ ਹੈਗਾ, ਮੈਨੂੰ ਦੱਸੋ ਮਾੜਾ ਜਿਹਾ।
ਫਿਰ ਜਦੋਂ ਤੁਹਾਨੂੰ ਪਤਾ ਹੀ ਨਹੀਂ, ਆਪਾਂ ਮੇਰੇ ਵੀਰ ਪਹਿਲਾਂ ਪੂਰੀ ਗੱਲ ਦਾ ਪਤਾ ਕਰੀਏ ਸੀਗੇ, ਧਿਆਨ ਨਾਲ ਦੱਸ ਦੂੰਗਾ।
ਜ਼ਿਆਦਾ ਤੁਸੀਂ ਇੱਕ ਪਿੱਛੇ ਜੇ ਕਿੰਨੂ ਵਾਲਾ ਨਹੀਂ ਘੇਰਿਆ ਸੀ ਇਹਨਾਂ ਨੇ? ਪਿੱਛੇ ਜੇ ਇੱਕ ਵਿਚਾਰਾ ਕਿੰਨੂ ਵਾਲਾ ਗਰੀਬ ਘੇਰ ਲਿਆ, ਮਸਾਮੀਆਂ ਲੈ ਕੇ ਆਇਆ ਕਿਤੋਂ ਉਹ ਹੈ।
ਡੇਢ ਲੱਖ ਦੇ ਕਿੰਨੂ ਚੋਰੀ ਕੀਤੇ ਸੀ ਉਹਨੇ, ਡੇਢ ਲੱਖ ਦੇ।
ਉਹ ਤੁਹਾਡੇ ਕੋਲ ਕਿਤੇ ਦੂਜੇ ਕੋਲੇ ਕੰਮ ਹੀ ਨਹੀਂ ਹੈਗਾ ਵਿਚਾਰੇ ਕੋਲੇ, ਕੀ ਕਰੂਗਾ ਤੇ ਹੋਰ ਕੀ ਕਰੂਗਾ?
ਤੁਸੀਂ ਤੁਹਾਡੇ ਵੱਲ ਹਮਾਇਤ ਕਰੋਗੇ? ਚੋਰੀਆਂ ਕਰੂਗਾ? ਵਾਹ, ਤੁਸੀਂ ਹਮਾਇਤ ਕਰੋਗੇ ਚੋਰੀਆਂ ਵੇਚਣ ਵਾਲੇ?
ਦਿੱਤਾ ਕੋ ਸਰਕਾਰ ਨੇ ਦਿੱਤਾ ਕੋਈ ਕੰਮ?
ਨਹੀਂ, ਫਿਰ ਤੁਸੀਂ ਚੋਰੀਆਂ ਕਰਨ ਵਾਲੇ
ਮੈਂ ਚੋਰੀਆਂ ਕਰ ਕਰਕੇ ਘਰ ਪਾਲੀ ਜਾਂਦਾ ਆਪਦਾ, ਐਡਾ ਟਰੱਕ ਚਲਾਈ ਜਾਂਦਾ ਮੈਂ, ਚੋਰੀਆਂ ਕਰ ਕਰਕੇ ਟਰੱਕ ਚਲਾਈ ਜਾਂਦਾ ਮੈਂ।
ਸਰਕਾਰ ਨੇ ਕੋਈ ਰੁਜ਼ਗਾਰ ਦਿੱਤਾ?
ਸਰਕਾਰ ਦਾ ਕੰਮ ਸਾਰਿਆਂ ਨੂੰ, ਸਾਰਿਆਂ ਦਾ ਕੰਮ ਹੈ।
ਸਰਕਾਰ ਨੇ ਰੁਜ਼ਗਾਰ ਦਿੱਤਾ ਕੋਈ ਹੈ?
ਨਸ਼ੇ ਵੇਚੋਗੇ ਤੁਸੀਂ, ਚੋਰੀਆਂ ਕਰੋਗੇ?
ਨਹੀਂ ਨਹੀਂ ਨਹੀਂ, ਸਰਕਾਰ ਨੇ ਕੋਈ ਰੁਜ਼ਗਾਰ ਦਿੱਤਾ?
ਤੁਸੀਂ ਮੈਨੂੰ ਫੜਿਆ ਨਸ਼ਾ ਵੇਚਦੇ?
ਨਹੀਂ ਤਾਂ ਫਿਰ ਤੁਸੀਂ
ਤੁਸੀਂ ਨਸ਼ਾ ਵੇਚਦੇ
ਤੁਸੀਂ ਕਿੱਥੇ ਵੇਖਿਆ ਨਸ਼ਾ ਵੇਚਦਾ ਕੋਈ?
ਮੈਂ ਇਹ ਕਹਿ ਰਹੇ ਹੋ
ਫੜਿਆ ਮੈਨੂੰ?
ਕਿੱਥੇ ਵੇਖਿਆ?
ਚੋਰੀਆਂ ਕਰੋਗੇ ਜੇ ਨਹੀਂ ਸਰਕਾਰ ਨੇ ਕੰਮ ਦਿੱਤਾ,
ਨਹੀਂ, ਇਹਨਾਂ ਨੇ ਨਸ਼ਾ ਵੇਚਦੇ ਫੜਿਆ ਮੈਨੂੰ?
ਕੌਣ ਕੌਣ ਚੋਰੀ ਮੈਂ ਚੋਰੀ ਕੀਤੀ ਆ?
ਸਾਰਿਆਂ ਨੇ ਚੋਰੀਆਂ ਕਰੋ। ਫਿਰ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਦੋਂ ਪੂਰੀ ਗੱਲ ਦਾ ਨਾਮ ਬੋਲੋਗੇ ਬਾਈ ਜੀ, ਨਹੀਂ ਬੋਲੀਦਾ ਹੁੰਦਾ।
ਹਾਂ, ਨਹੀਂ ਨਹੀਂ, ਤੁਹਾਡੇ ਸਰਦਾਰ ਜੀ ਨਹੀਂ ਬੋਲੇ ਜਾਂਦੇ।
ਸਰਦਾਰ ਜੀ, ਤੁਸੀਂ ਕਲਿੱਪਾਂ ਜੋੜ ਜੋੜ
ਤੁਸੀਂ ਭਾਈ
ਡੇਢ ਲੱਖ ਦੇ ਕਿੰਨੂ
ਪਾਉਂਦੇ ਹੋ,
ਸਾਹਿਬ ਜੀ, ਤੁਸੀਂ ਭਾਈ ਸਾਹਿਬ ਜੀ ਬੋਲਦੇ ਪੁਲਿਸ ਦੇ ਪੱਖ, ਤੁਸੀਂ ਸਰਕਾਰ ਦੇ ਪੱਖ 'ਚ ਬੋਲਦੇ ਹੋ।
ਕਿੰਨੇ ਚੋਰੀ ਕਰ ਲਏ? ਕਿਹੜਾ ਕੌਣ ਬੋਲਦਾ?
ਤੁਸੀਂ ਕਦੇ ਵੀ ਗਰੀਬਾਂ ਦੀ ਗੱਲ
ਤੁਸੀਂ
ਤੁਸੀਂ ਬੋਲਦੇ ਹੋ।
ਨਹੀਂ ਕੀਤੀ,
ਨਸ਼ੇ ਵੇਚੋਗੇ?
ਤੁਸੀਂ ਗਰੀਬਾਂ ਦੀ
ਕਦੇ ਵੀ ਗਰੀਬਾਂ ਦੀ ਗੱਲ ਨਹੀਂ ਕੀਤੀ ਇਹਨਾਂ ਨੇ।
ਬਾਈ ਜੀ, ਤੁਸੀਂ ਮੈਨੂੰ ਦੱਸੋ ਵੀ ਤੁਸੀਂ ਨਸ਼ੇ ਵੇਚਣ ਵਾਲੇ ਦੀ ਹਮਾਇਤ ਕਰੋਗੇ?
ਹਾਂ, ਕਿਉਂ ਕਰਾਂਗੇ ਮੈਂ
ਕਦੋਂ
ਫਿਰ ਹੋਰ ਕੀ ਬੋਲੀ ਜਾਂਦੇ ਹੋ?
ਹੈ?
ਜਿਹੜਾ ਕਿੰਨੂ ਹੈ, ਜਿਹੜੇ ਕਿੰਨੂ ਸੀ,
ਕਿਹਨੇ ਦੇਖਿਆ ਮੈਨੂੰ ਨਸ਼ਾ ਵੇਚਦੇ?
ਦੇਖਿਆ ਨੀ ਨਸ਼ਾ ਵੇਚਦੇ ਫੜਿਆ ਤੁਸੀਂ ਹੈ?
ਡੇਢ ਲੱਖ ਰੁਪਏ ਦੇ ਕਿੰਨੂ ਸੀ, ਪਤਾ ਤੁਹਾਨੂੰ?
ਤੁਸੀਂ ਕਹੋ ਜਦ ਨਸ਼ੇ ਦੀ ਆੜ 'ਚ ਹੁੰਦੇ ਆ ਤਾਂ ਨਹੀਂ ਨਾ।
ਡੇਢ ਲੱਖ। ਮੇਰੇ ਵੀਰ, ਪਹਿਲਾਂ ਜਿਹੜੀ ਮੈਂ ਗੱਲ ਕਰਨੀ, ਮੇਰੇ ਨਾਲ ਗੱਲ ਕਰੋ।
ਤੁਸੀਂ ਮੇਰੀ ਗੱਲ ਸੁਣ, ਕਿਹੜੇ ਡੇਢ ਲੱਖ ਦੇ ਕਿੰਨੂ?
ਤੇਰੇ ਕਿੰਨੂ ਲੈ ਗਏ?
ਇੱਕ ਰੇਹੜੀ ਦੇ ਵਿੱਚ, ਇੱਕ
ਅਸੀਂ ਕਿੰਨੂ ਚੁੱਕਣ ਜਾਵਾਂਗੇ ਤੇਰੇ?
ਓਏ ਭਰਾ,
ਰੇਹੜੀ ਦੇ ਵਿੱਚ ਉਹਦੇ ਕੋਲ ਦਸ ਦਸ ਗੱਟੇ ਸੀਗੇ ਤੇ ਡੇਢ ਲੱਖ ਦੇ ਹੋ ਗਏ ਉਹ ਉਹ ਡੇਢ ਲੱਖ ਦੇ ਹੋ ਗਏ।
ਅੱਛਾ, ਮੇਰੇ ਨਾਲ ਗੱਲ ਕਰੋ। ਉਹਨਾਂ ਨੂੰ ਜਿਹੜਾ ਕਰਕੇ ਆਇਆ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ। ਡੇਢ ਉਦੋਂ ਆ ਸਟੋਰੀ ਜਾ ਕੇ ਤੁਹਾਨੂੰ ਦਿਖਾ ਕੇ ਲੈ ਕੇ ਆਵਾਂ।
ਕਿਹੜੀ
ਐਵੇਂ ਨਹੀਂ ਕਰੀਦ ਬੋਲੀ ਦਾ
ਉਹ ਬਾਈ, ਤੁਸੀਂ ਨਾ ਕਲਿੱਪਾਂ ਜੋੜ ਜੋੜ ਪਾਉਂਦੇ ਹੋ, ਸਭ ਨੇ ਕਿਹਾ ਹੋਇਆ,
ਉਹ ਬਾਈ, ਉਹ ਬਸ ਬਈ ਸਭ
ਇਹ ਮਾਲਿਆ ਵਰਗੇ ਕਰੋੜਾਂ ਰੁਪਇਆ ਲੈ ਕੇ ਦੇਸ਼ ਦਾ, ਉਹਨੂੰ ਕਿਸੇ ਨੇ ਨਹੀਂ ਫੜਿਆ।
ਸਭ ਦੇਖਿਆ।
ਤੁਸੀਂ ਕਹਿ ਰਹੇ ਹੋ ਜਗਦੀਸ਼ ਭੋਲਾ, ਹਾਂ ਜਗਦੀਸ਼ ਭੋਲਾ, ਜਗਦੀਸ਼ ਭੋਲੇ ਨੇ ਵੀ, ਜਗਦੀਸ਼ ਭੋਲੇ, ਹਾਂ ਜਗਦੀਸ਼ ਭੋਲੇ ਦਾ ਵੀ ਘਰ ਹੈ ਜਿਹੜਾ ਵੀ ਨਸ਼ੇ ਦੇ ਵਿੱਚ ਹੈ ਨਾਲ ਭੋਲੇ ਦੇ
ਚਲੋ, ਉਹ ਤਾਂ ਬਹੁਤ ਵੱਡੇ ਲੈਵਲ ਦੀ ਗੱਲ ਹੈ, ਉਹ ਉਹ ਬਹੁਤ ਵੱਡੇ ਲੈਵਲ ਦੀ ਗੱਲ ਹੈ। ਹਾਂ, ਫਿਰ ਇੱਕ ਪਾਸਾ ਲੈਣ ਨਾ, ਇੱਕ ਪਾਸਾ ਲੈਣ ਨਾ। ਜਾਂ ਤਾਂ ਕਹਿ ਰਹੇ ਸੀ ਨਸ਼ੇ ਕਰਕੇ ਢਾਹ ਰਹੇ ਆ, ਜਾਂ ਕਹਿ ਰਹੇ ਸੀ ਗੈਰ ਕਾਨੂੰਨੀ ਕਰਕੇ ਢਾਹ ਰਹੇ ਆ।
ਐਸਡੀਓ
ਗੈਰ ਕਾਨੂੰਨੀ ਕਰਕੇ ਢਾਹ ਰਹੇ ਆ ਤੇ ਪੂਰੀ ਮਹੱਲਾ ਹੀ ਗੈਰ ਕਾਨੂੰਨੀ ਹੈ।
ਐਸਡੀਓ
ਪ੍ਰਸ਼ਾਸਨ ਸਹੀ ਨਹੀਂ ਕਰ ਰਿਹਾ।
ਨਾ, ਨਹੀਂ ਕਰ ਰਿਹਾ।
ਸਹੀ ਨਹੀਂ ਕਰ ਰਿਹਾ, ਗਲਤ ਕਰ ਰਹੇ ਆ।
ਇਹ ਮਾੜੇ ਥਾਂ ਟੁੱਟਦੀ ਹੈ, ਹਰ- ਹਰ ਵਾਰ ਮਾੜੇ ਥਾਂ ਹੀ ਟੁੱਟਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਬੋਲ ਨਹੀਂ ਸਕਦੇ। ਇਹ ਤਾਂ ਵਿਚਾਰੇ ਆਪਦਾ ਰੋਟੀ ਪਕਾ ਕੇ ਨਹੀਂ ਖਾ ਸਕਦੇ ਤੇ ਇਹਨਾਂ ਨਾਲ ਕਾਨੂੰਨੀ ਲੜਾਈ ਕਿੱਥੋਂ ਲੜਨਗੇ? ਨਹੀਂ ਲੜ ਸਕਦੇ।
ਸਾਡੇ ਕੋਲ ਹੈ ਹੀ ਨਹੀਂ ਲੜਨ ਨੂੰ। ਘਰ ਵੀ ਛੋਟਾ ਜਿਹਾ, ਜਿਹੜਾ ਤੇਰਾ ਲੱਗਦਾ ਵੀ ਪੁਲਿਸ ਡਰਾਮਾ ਕਰ ਰਹੀ ਹੈ।
ਉਹ ਭਾਈ ਸਾਹਿਬ, ਇਹ ਤਾਂ ਬਹੁਤ ਹੀ ਕਰਕੇ ਵੀ ਨਹੀਂ ਖਾ ਸਕਦੇ ਵਿਚਾਰੇ, ਕਰਕੇ ਵੀ ਨਹੀਂ ਖਾ ਸਕਦੇ। ਤੇ ਤੁਸੀਂ ਯਾਰ ਇਹ ਐਸਪੀ ਸਾਹਿਬ ਹੀ ਤਰਸ ਕਰ ਲੈਂਦੇ ਵੀ ਚੱਲ ਯਾਰ ਕੋਈ ਨਹੀਂ, ਬੈਠੇ ਆ ਯਾਰ। ਉਹ ਬਸ ਭਾਈ ਸਾਹਿਬ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਨਹੀਂ ਨਹੀਂ, ਫਿਰ ਮੇਰੇ
ਤੁਹਾਡੀਆਂ ਬਹੁਤ ਖਬਰਾਂ ਪੜੀਆਂ, ਪਹਿਲਾਂ ਵੀ ਸੁਣੀਆਂ ਬਹੁਤ।